ਆਧੁਨਿਕ ਜੀਵਨ ਸ਼ੈਲੀ ਅਪਣਾਉਣ ਦੇ ਕਾਰਨ ਕੋਲਡ ਡਰਿੰਕਸ ਦੀ ਖਪਤ ਤੇਜ਼ੀ ਨਾਲ ਵੱਧ ਰਹੀ ਹੈ। ਘਰ ਦੇ ਅੰਦਰ ਤੇ ਬਾਹਰ ਸੋਡਾ, ਨਿੰਬੂ ਪਾਣੀ ਵਰਗੇ ਖੰਡ ਮਿੱਠੇ ਕੋਲਡ ਡਰਿੰਕਸ ਦਾ ਸੇਵਨ ਆਮ ਹੈ। ਪਰ ਇੱਕ ਅਧਿਐਨ ਦੇ ਵਿੱਚ ਪਾਇਆ ਗਿਆ ਹੈ ਕਿ ਇਹਨਾਂ ਦਾ ਰੈਗੂਲਰ ਸੇਵਨ ਸਾਡੀ ਸਿਹਤ ਲਈ ਹਾਨੀਕਾਰਕ ਹੈ। ਇਸ ਨਾਲ ਸਾਡੇ ਦੰਦ, ਕਿਡਨੀ ਤੇ ਦਿਲ ਵਿੱਚ ਇਨਫੈਕਸ਼ਨ ਦਾ ਖਤਰਾ ਹੁੰਦਾ ਹੈ। ਖੋਜੀਆਂ ਨੇ ਕਿਹਾ ਹੈ ਕਿ ਖੰਡ ਮਿੱਠੇ ਵਾਲੇ ਕੋਲਡ ਡਰਿੰਕਸ ਵਿੱਚ ਵੱਧ ਖੰਡ ਤੇ ਮਿਠਾਸ ਹੁੰਦੀ ਹੈ, ਜਿਸ ਵਿੱਚ ਹਾਈ ਫਰੈਕਟੋਜ਼ ਕਾਰਨ ਸਿਰਪ, ਸੁਕਰੋਜ਼ ਜਾਂ ਫਲ ਜੂਸ ਦਾ ਮਿਸ਼ਰਣ ਹੁੰਦਾ ਹੈ। ਇਸ ਵਿੱਚ ਨਾ ਖਾਣ ਵਾਲਾ ਸੋਡਾ, ਪ੍ਰੀਜ਼ਰਵੇਟਿਵ ਜੂਸ, ਮਿੱਠੀ ਚਾਹ ਆਦਿ ਸ਼ਾਮਲ ਹੁੰਦੀ ਹੈ। ਇਸ ਨਾਲ ਦਿਲ, ਕਿਡਨੀ ਤੇ ਦੰਦਾਂ ਤੇ ਮਾੜਾ ਅਸਰ ਪੈਂਦਾ ਹੈ। ਪੰਜਾਬੀ ਜਾਗਰਣ ਦੀ ਇੱਕ ਰਿਪੋਰਟ ਮੁਤਾਬਕ ਅਮਰੀਕਾ ਦੀ ਹਾਰਵਰਡ ਯੂਨੀਵਰਸਿਟੀ ਦੇ ਖੋਜੀਆਂ ਦਾ ਸਿੱਟਾ ਹਾਲ ਹੀ ਦੇ ਵਿੱਚ ਬੀ ਐਮ ਜੇ ਜਰਨਲ ਵਿੱਚ ਪ੍ਰਕਾਸ਼ਿਤ ਹੋਇਆ। ਇਸ ਵਿੱਚ ਕਿਹਾ ਗਿਆ ਹੈ ਕਿ ਖੰਡ ਮਿੱਠੇ ਕੋਲਡ ਡਰਿੰਕਸ ਦੇ ਰੈਗੂਲਰ ਸੇਵਨ ਦੇ ਕਾਰਨ ਦਿਲ ਦੇ ਰੋਗ ਨਾਲ ਮੌਤ ਦਰ ਜੋਖਮ ਵੱਧ ਗਿਆ ਹੈ, ਖਾਸ ਤੌਰ ਤੇ ਜਿਨ੍ਹਾਂ ਨੂੰ ਡਾਇਬਟੀਜ਼ ਵੀ ਹੁੰਦਾ ਹੈ। ਖੋਜ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਰੋਜ਼ਾਨਾ ਵਾਧੂ ਖੰਡ ਮਿੱਠੇ ਵਾਲੇ ਕੋਲਡ ਡਰਿੰਕਸ ਦੇ ਸੇਵਨ ਨਾਲ ਅੱਠ ਫੀਸਦ ਮੌਤ ਦਰ ਵੱਧ ਰਿਹਾ ਹੈ। ਕੋਲਡ ਡਰਿੰਕਸ ਦਾ ਲੰਬੇ ਸਮੇਂ ਤੱਕ ਸੇਵਨ ਦਿਲ ਸੰਬੰਧੀ ਸਮੱਸਿਆਵਾਂ ਨੂੰ ਜਨਮ ਵੀ ਦੇ ਸਕਦਾ ਹੈ। ਡਾਇਬਟੀਜ਼ ਤੇ ਹਾਈਪਰਟੈਂਸ਼ਨ ਦੇ ਮਰੀਜ਼ਾਂ ਨੂੰ ਇਹਨਾਂ ਪੀਣ ਵਾਲੇ ਪਦਾਰਥਾਂ ਦੇ ਰੈਗੂਲਰ ਸੇਵਨ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਵੱਧ ਖਤਰਾ ਹੈ। ਭਾਈ ਲਾਲ ਅਮੀਨ ਜਨਰਲ ਹਸਪਤਾਲ ਵਡੋਦਰਾ ਵਿੱਚ ਕੰਸਲਟੈਂਟ ਫਿਜ਼ੀਸ਼ੀਅਨ ਡਾਕਟਰ ਮਨੀਸ਼ ਮਿੱਤਲ ਕਹਿੰਦੇ ਨੇ ਕਿ ਇਹੀ ਨਹੀਂ, ਸ਼ੂਗਰ ਫ੍ਰੀ ਸਪਲੀਮੈਂਟ ਵੀ ਅੰਤੜੀਆਂ ਦੇ ਸਿਹਤ ਲਈ ਵੀ ਹਾਨੀਕਾਰਕ ਹੈ। ਵੱਧ ਖੰਡ ਦੇ ਸੇਵਨ ਨਾਲ ਭਾਰ, ਸੋਜਿਸ਼ ਅਤੇ ਇਨਸੂਲਿਨ ਪ੍ਰਤੀਰੋਧ ਵੱਧਦਾ ਹੈ। ਇਹਨਾਂ ਜੋਖਮਾਂ ਤੋਂ ਬਚਣ ਲਈ ਰੋਜ਼ਾਨਾ ਕੈਲਰੀਜ਼ ਦਾ ਦਸ ਫੀਸਦ ਤੋਂ ਘੱਟ ਖੰਡ ਵਾਲੇ ਪਦਾਰਥ ਲੈਣੇ ਚਾਹੀਦੇ ਨੇ।